ਇਨਫੋਰਮੇਸ਼ਨ ਦਿੰਦੇ ਨੇ। ਪਰਿਵਾਰ ਨੇ ਤਾਂ ਉਹੀ ਇਨਫੋਰਮੇਸ਼ਨ ਅੱਗੇ ਸਾਡੇ ਨਾਲ ਸਾਂਝੀ ਕੀਤੀ ਹੈ। ਉਹਨਾਂ ਨੂੰ ਆਸ ਉਮੀਦ ਹੈ, ਉਹਨਾਂ ਨੂੰ ਆਸ ਉਮੀਦ ਹੈ ਕਿ ਅੱਗੇ ਨਾਲੋਂ ਪੈਰਾਂ 'ਚ ਵੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ। ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ, ਉਸ ਨੌਜਵਾਨ ਸਾਡੇ ਵੀਰ ਦੀ, ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੇ ਨੇ ਕਿ ਛੇਤੀ ਰਿਕਵਰ ਹੋਏ। ਯੰਗ ਏਜ ਹੈ ਉਹਦੀ, ਬਹੁਤ ਨੇਕ। ਮੈਨੂੰ ਤੇ ਭਾਵੇਂ ਮੁਲਾਕਾਤ ਨਹੀਂ ਉਹਨਾਂ ਨਾਲ ਹੋਈ ਸੀ ਮੇਰੀ ਆਪਣੀ ਪਰਸਨਲ, ਬਟ ਲੋਕਾਂ ਤੋਂ ਸਾਰਿਆਂ ਕੋਲੋਂ ਪਤਾ ਲੱਗਿਆ, ਸਿੰਗਰਸ ਤੋਂ, ਐਕਟਰਸ ਤੋਂ, ਕਿ ਬਹੁਤ ਹੀ ਬਿਹਤਰੀਨ, ਅੱਛਾ ਇਨਸਾਨ, ਕਿਸੇ ਕਿਸਮ ਦੀ ਕੋਈ ਇਸ ਕਿਸਮ ਦੀ ਕਮੀ ਹੈ ਨਹੀਂ ਸੀ। ਬਟ ਸ਼ੌਕ ਸੀ ਆਊਟਡੋਰ ਸਪੋਰਟਸ ਦਾ, ਮੋਟਰਸਾਈਕਲਿੰਗ ਦਾ। ਤੇ ਅਸੀਂ ਤੇ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਹੈ। ਅੱਜ ਮੈਂ ਉਹਨਾਂ ਦੇ ਫਾਦਰ ਇਨ ਲਾਅ ਨੂੰ, ਉਹਨਾਂ ਦੇ ਚਾਚਾ ਜੀ ਨੂੰ, ਉਹਨਾਂ ਦੇ ਹੋਰ ਸੰਬੰਧੀਆਂ ਨੂੰ, ਦੋਸਤਾਂ ਨੂੰ ਮਿਲਿਆ। ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ। ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ, ਤੁਹਾਨੂੰ ਪਤਾ। It may take long, but ਬੱਚੇ ਵਾਸਤੇ ਕਿ ਜਲਦੀ ਤੋਂ ਜਲਦੀ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ, ਕਿਉਂਕਿ ਉਹਦੇ ਆਪਣੇ ਬੱਚੇ ਨੇ, ਵਿਆਹਿਆ ਸੀ ਲੜਕਾ, ਫੈਮਲੀਜ਼ ਨੇ, ਲੱਖਾਂ ਦੇ ਵਿੱਚ ਐਡਮਾਇਰਰਸ ਨੇ। ਤੋ ਅਸੀਂ ਪਰਸਨਲੀ ਆਪਣੇ ਸਾਥੀਆਂ ਨਾਲ ਮੈਂ ਆ ਕੇ ਅੱਜ ਪਰਮਾਤਮਾ ਨੂੰ ਦੁਆ ਕਰਨ ਆਇਆ। ਐਂਡ ਬੈਸਟ ਆਫ ਲੱਕ ਮੇਰਾ ਖਿਆਲ।
ਮੂਵਮੈਂਟ ਵਗੈਰਾ ਦੱਸਿਆ ਪਰਿਵਾਰ ਨੇ ਕਿ ਹੱਥਾਂ ਪੈਰਾਂ ਦੀ?
ਮੈਂ ਤਾਂ ਇੰਨਾ ਹੀ ਪੁੱਛ ਸਕਿਆ, ਉਹ ਕਹਿੰਦੇ ਨੇ ਅੱਗੇ ਨਾਲੋਂ ਇੰਪਰੂਵਮੈਂਟ ਹੈ। ਅੱਗੇ ਨਾਲੋਂ ਇੰਪਰੂਵਮੈਂਟ ਮੀਨਸ ਇਹ ਪਤਾ ਵੀ ਲੱਗਾ ਸੀ ਕਿ ਥੋੜ੍ਹਾ ਜਿਹਾ ਪੈਰਾਂ ਦੀ ਮੂਵਮੈਂਟ ਅੱਗੇ ਨੂੰ ਹੋਈ ਹੈ। ਜੇ ਪੈਰਾਂ ਦੀ ਮੂਵਮੈਂਟ ਹੁੰਦੀ, that means somehow the brain has started to function. ਬਾਕੀ ਟਾਈਮ ਸਿਰ ਹੀ ਪਤਾ ਲੱਗ ਸਕੇਗਾ, ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਦੇ, ਆਈਸੀਯੂ 'ਚ ਨੇ, is in critical ਹਾਲਾਤ ਦੇ ਵਿੱਚ। ਬਟ ਅਸੀਂ ਆਪਣੀ ਪਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਹਾਂ। ਬਸ ਇੰਨਾ ਹੀ ਮੈਂ ਕਹਿਣਾ।